ਇਹ ਹੈ ਕਰਤਾਰਪੁਰ ਪਿੰਡ, ਪਾਕਿਸਤਾਨ ਵਾਲੀ ਸਾਈਡ, ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲ ਕੇ ਚੈੱਕ ਪੋਸਟ ਵਗੈਰਾ ਪਾਰ ਕਰਕੇ। ਨਾਰੋਵਾਲ ਦੇ ਵਿੱਚ ਦੀ ਲੰਘ ਰਿਹਾ ਹੁਣ ਆਪਾਂ। ਇੱਥੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਜਾਂ ਸ਼ਹਿਰਾਂ ਤੋਂ ਬਾਹਰ ਵੀ ਆਪਾਂ ਦੇਖੀਏ, ਸੜਕਾਂ ਦੇ ਉੱਪਰ ਅਵਾਰਾ ਪਸ਼ੂ ਨਹੀਂ ਹੈਗੇ। ਖੇਤਾਂ ਦੇ ਵਿੱਚ ਆਪਾਂ ਨੂੰ ਬੱਕਰੀਆਂ ਚਰਦੀਆਂ ਮਿਲ ਜਾਣਗੀਆਂ, ਗਧੇ ਚਰਦੇ ਮਿਲ ਜਾਣਗੇ, ਆਹ ਮੈਂਸ ਚਰ ਰਹੀ ਹੈ ਦੇਖੋ, ਪਰ ਸੜਕ ਦੇ ਉੱਪਰ ਕੋਈ ਫਾਲਤੂ ਪਸ਼ੂ ਡੰਗਰ ਸੜਕ ਦੇ ਉੱਪਰ ਨਹੀਂ ਆਪਾਂ ਨੂੰ ਦੇਖਣ ਨੂੰ ਮਿਲਦਾ। ਆਪਣੇ ਥਾਂ ਥਾਂ 'ਤੇ ਫਿਰਦੇ ਰਹਿੰਦੇ ਨੇ, ਐਕਸੀਡੈਂਟਾਂ ਦਾ ਕਾਰਨ ਬਣਦੇ ਨੇ। ਇੱਥੇ ਇੱਕ ਵੀ ਪਸ਼ੂ ਨਹੀਂ ਦੇਖਣ ਨੂੰ ਮਿਲਿਆ। ਚਾਹੇ ਚਲੋ ਵੱਡੇ ਰੋਡਾਂ 'ਤੇ ਤਾਂ ਨਹੀਂ ਪਸ਼ੂ ਚੜ੍ਹਦੇ, ਕਿਉਂਕਿ ਉਸ ਏਰੀਏ 'ਚ ਉਹਨਾਂ ਨੂੰ ਆਲੇ ਦੁਆਲੇ ਵਧੀਆ ਬਾਊਂਡਰੀਆਂ ਵਗੈਰਾ ਕਰੀਆਂ ਹੁੰਦੀਆਂ ਨੇ ਵੱਡੇ ਰੋਡਾਂ 'ਤੇ। ਇਹ ਲਿੰਕ ਰੋਡ ਹੈਗਾ, ਆਪਾਂ ਜੀ ਟੀ ਰੋਡ ਵਾਂਗੂ ਛੋਟਾ ਲਿੰਕ ਰੋਡ ਹੈਗਾ, ਇਹਦੇ ਉੱਪਰ ਵੀ ਕੋਈ ਪਸ਼ੂ ਨਹੀਂ ਇਸ ਤਰ੍ਹਾਂ ਦਾ ਆਪਾਂ ਨੂੰ ਚਮਕਦਾ। ਇੱਥੇ ਇਹ ਤੀਲੂਆਂ ਦੀਆਂ, ਕਾਨਿਆਂ ਦੀਆਂ ਚ ਚਟਾਈਆਂ ਬਣਾ ਕੇ ਵੇਚਦੇ ਨੇ, ਬਿਜ਼ਨਸ ਹੈ ਇਹਨਾਂ ਦਾ ਇਸ ਬਾਰਡਰ ਏਰੀਏ ਦੇ ਵਿੱਚ। ਇਸ ਤਰ੍ਹਾਂ ਇਹ ਤੀਲੂ ਕਾਨੇ ਇਕੱਠੇ ਕਰਕੇ ਉਹਨਾਂ ਦੇ ਚਟਾਈਆਂ ਬਣਾਉਂਦੇ ਨੇ। ਇਸ ਪਿੰਡ ਦਾ, ਜੋ ਇਹ ਪਿੰਡ ਸਾਹਮਣੇ ਹੈਗਾ, ਇਹਦਾ ਇਹ ਬਿਜ਼ਨਸ ਆ। ਦੇਖੋ ਇੱਥੇ ਬਣਾਉਂਦੇ ਰਹਿੰਦੇ ਨੇ, ਹਰੇਕ ਦੁਕਾਨਦਾਰ ਸਾਰਾ ਦਿਨ ਬੁਣਦਾ ਰਹਿੰਦਾ।
ਇਹ ਜਿਹੜੇ ਕੁੱਪ ਜਿਹੇ ਨਜ਼ਰ ਆ ਰਹੇ ਨੇ, ਇਹ ਤੀਲੂਆਂ ਦੇ ਖੜ੍ਹੇ ਕਰੇ ਹੋਏ ਨੇ ਕਾਨੇ। ਇਹ ਜਿਹੜੀ ਰੇਲਵੇ ਲਾਈਨ ਆਪਣੇ ਨਾਲ ਨਾਲ ਚੱਲ ਰਹੀ ਹੈ, ਇਹ ਡੇਰਾ ਬਾਬਾ ਨਾਨਕ ਵਾਲੀ ਰੇਲਵੇ ਲਾਈਨ ਹੈ, ਜੋ ਪਾਕਿਸਤਾਨ ਵਾਲੀ ਸਾਈਡ ਹਲੇ ਪਟੜੀਆਂ ਪਈਆਂ ਨੇ, ਭਾਰਤ ਵਾਲੀ ਸਾਈਡ ਆਪਾਂ ਨੂੰ ਪਤਾ ਨਹੀਂ ਹੈਗੀਆਂ ਕਿ ਨਾ, ਅਤੇ ਪਰ ਇਹ ਲਾਈਨ ਕੰਮ ਨਹੀਂ ਆਉਂਦੀ। ਜਦੋਂ ਤੋਂ ਆਵਾਜਾਈ ਇਹਦੇ ਉੱਪਰ ਬੰਦ ਕੀਤੀ ਹੋਈ ਹੈ, ਉਸ ਤੋਂ ਬਾਅਦ ਕਦੇ ਇਹ 'ਤੇ ਟ੍ਰੇਨ ਨਹੀਂ ਚੱਲੀ, ਨਾ ਇਹਦੀ ਕਦੇ ਰਿਪੇਅਰ ਵਗੈਰਾ ਹੋਈ ਹੈ। ਇਹ ਡੇਰਾ ਬਾਬਾ ਨਾਨਕ ਵਾਲੀ ਆ, ਦੇਖੋ ਇਹ ਚੱਲ ਰਹੀ ਹੈ ਇਹ ਲਾਈਨ, ਇਹ ਰੇਲਵੇ ਲਾਈਨ ਬੰਦ ਹੈ ਡੇਰਾ ਬਾਬਾ ਨਾਨਕ ਵਾਲੀ। ਇਹ ਹੈ ਨਾਰੋਵਾਲ ਯੂਨੀਵਰਸਿਟੀ। ਨਾਰੋਵਾਲ ਇੱਕ ਜ਼ਿਲ੍ਹਾ ਹੈ ਪੱਛਮੀ ਪੰਜਾਬ ਦਾ, ਉਹਦੀ ਇਹ ਯੂਨੀਵਰਸਿਟੀ ਹੈ। kartarpursahib ਉਸੇ ਨਾਰੋਵਾਲ ਜ਼ਿਲ੍ਹੇ ਦੇ ਵਿੱਚ ਆਉਂਦਾ ਹੈ। ਟਰੈਕਟਰ ਦੇਖੋ ਇਹਨਾਂ ਦੇ, ਛੋਟੇ ਛੋਟੇ ਜਿਹੇ ਟਰੈਕਟਰ ਨੇ। ਚਾਰ ਪੰਜ ਤਰ੍ਹਾਂ ਦੇ ਮੋਟਰਸਾਈਕਲ ਕੰਪਨੀਆਂ ਨੇ, ਜਿਹਦੇ ਵਿੱਚ ਚਾਈਨਾ ਮੇਡ ਵੀ ਨੇ। ਚਾਈਨਾ ਦੀ ਕੰਪਨੀਆਂ ਇੱਥੇ ਆਪਣੇ ਮੋਟਰਸਾਈਕਲ ਵੇਚਦੀਆਂ ਨੇ। ਉਸ ਤੋਂ ਇਲਾਵਾ ਇਹਨਾਂ ਦੀਆਂ ਆਪਦੀਆਂ ਵੀ ਤਿੰਨ ਕੁ ਕੰਪਨੀਆਂ, ਤਿੰਨ ਚਾਰ ਕੰਪਨੀਆਂ ਆਪਦੀਆਂ ਨੇ ਪਾਕਿਸਤਾਨ ਦੀਆਂ, ਪਰ ਦੇਖਣ ਨੂੰ ਸ਼ਕਲ ਸੂਰਤ ਸਭ ਦੀ ਸੇਮ ਹੀ ਹੁੰਦੀ ਹੈ। ਇਸੇ ਤਰ੍ਹਾਂ ਹੀ ਪੂਰਾ ਕਾਫਲਾ ਪਾਰਕਿੰਗ ਦੇ ਵਿੱਚ ਆਪਣੀਆਂ ਬੱਸਾਂ ਲਗਾ ਦੇਵੇਗਾ ਅਤੇ ਫਿਰ ਬਾਅਦ ਦੇ ਵਿੱਚ ਸੰਗਤਾਂ ਉਤਰ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨਗੀਆਂ। ਪਤਾ ਨਹੀਂ ਜੀ ਕੀ ਕਹਿ ਸਕਦੇ ਹਾਂ, ਕੁਛ ਕਹਿ ਨਹੀਂ ਸਕਦੇ ਹਾਲੇ ਤੱਕ।
ਕਿਹਦੇ ਨਾਲ ਕਿਹਦੇ ਨਾਲ ਗੱਲ ਕਰ?
ਨਾਲੇ ਜਿਹੜੀ ਗੱਡੀ ਖਰਾਬ ਸੀ, ਉਹ ਵੀ ਪੁੱਛ ਆ ਗਿਆ ਨਾਲ ਹੀ।
ਨਾਮ ਕੀ ਬਾਈ? HARIKA TRAVELLER.
ਓਏ ਤੇ ਬਿਨੇ ਆਓ ਬੈਠੇ।
ਨਾਮ ਕੀ ਬਾਈ? HARIKA TRAVELLER.
ਓਏ ਤੇ ਬਿਨੇ ਆਓ ਬੈਠੇ।
ਉਹ ਅਗਲਾ ਨਾ ਅਗਲੇ ਗੇਟ ਕੋਲ ਲੈ ਜਾਓ, ਉੱਥੇ ਰਸ਼ ਪਿਆ ਹੈ।
ਹਾਂ ਜੀ, ਹਾਂ ਜੀ, ਕਾਰਡ ਪੈਂਦਾ। ਇਸ ਜਗ੍ਹਾ ਤੇ ਡਿਸਪੈਂਸਰੀ ਬਣਾਈ ਗਈ ਹੈ ਮੈਡੀਕਲ ਐਮਰਜੈਂਸੀ ਦੇ ਲਈ। ਡਾਕਟਰ ਸਾਹਿਬ ਇੱਥੇ ਯਾਤਰੀਆਂ ਦਾ ਪੇਸ਼ੈਂਟ ਬੀਪੀ ਵਗੈਰਾ ਚੈੱਕ ਕਰਦੇ।
ਦੋ ਗੋਲੀਆਂ ਹੈ ਖਾਣੀਆਂ, ਦੋ ਇਕੱਠੀਆਂ ਹੁਣ ਖਾਣੀਆਂ। ਬੀਪੀ ਬਹੁਤ ਜ਼ਿਆਦਾ ਤੇ ਖਾਓ ਹੈ ਤੇ ਕੱਲ ਕੱਲ ਫਿਰ ਖਾ ਲਈ, ਇਹ ਵੀ ਤੁਹਾਨੂੰ ਖਾਣੀ। ਨਾਮ ਕੀ ਹੈ?
ਉਹ ਲੈ ਆ ਕੱਢੋ ਕਹਿੰਦੇ
ਗੁੱਸਾ ਗੁੱਸਾ ਹੈਗਾ ਤਾਂ ਫੇਰ ਹੀ ਪੂਰਾ।
ਕੀ ਗੁੱਸਾ ਜਾ ਉਹ ਰਾਤ ਨੂੰ ਵੱਜ ਜਾਣਾ ਫਿਰ ਤੁਹਾਨੂੰ ਹੋ ਜਾਂਦੀ।
ਚਲੋ, ਤੁਹਾਡੇ ਵਾਲਾ ਦੇਖੀਏ ਗੁੱਸਾ ਵਧਾਉਣਾ ਕਿ ਘਟਾਉਣਾ ਹੈ।
ਹਾਂਜੀ, ਇਸ ਟਾਈਮ ਬਿਲਕੁਲ ਨਾਲ।
ਸ਼ੂਗਰ ਚੈੱਕ ਹੁੰਦੀ।
ਅੱਛਾ, ਸ਼ੂਗਰ ਚੈੱਕ ਕਰਨਾ। ਅੱਛਾ।
ਹਫਤਾ ਹੋ ਗਿਆ ਗੋਲੀ ਨਹੀਂ ਖਾਧੀ, ਹੁਣ ਉੱਥੇ ਕੰਮ ਚੱਲਣ ਦਿਆ।
ਹਾਂ।
ਸ਼ੂਗਰ ਦੀ ਗੋਲੀ ਨਹੀਂ ਖਾਧੀ? ਦੱਸ ਦੇ ਮੇਰੇ ਕੋਲ ਕਿਸੇ ਵੇਲੇ
ਉਹ ਤਾਂ ਡਿਸਪੈਂਸਰੀ ਨਾਲੇ ਹੁੰਦੀ, ਜਦੋਂ ਮਰਜ਼ੀ ਲੈ ਲੈਂਦੇ।
ਸ਼ੂਗਰ ਦੀ ਗੋਲੀ ਨਾਲ।
ਇੱਥੇ ਨਹੀਂ ਖਾਂਦੇ।
ਸ਼ੂਗਰ ਫਿਰ ਸਵੇਰੇ ਸਵੇਰੇ ਚੈੱਕ ਕਰਾਇਓ ਸਵੇਰੇ।
ਹਾਂ, ਹੁਣ ਖਾਦੇ ਪੀਤੇ ਕਰਕੇ।
ਤਿੰਨ ਸੌ ਨੜਿਨਵੇਂ, ਚਾਰ ਸੌ।
ਖਾ ਪੀ ਕੇ, ਮਿੱਠਾ ਮੁੱਠਾ ਖਾ ਕੇ, ਪਾਣੀ ਪੀ ਕੇ।
ਪੀਤੀ ਹੋਣੀ ਹੈ। नौ चौबीस, अभी तो छः, हाँ, तीन माह है।
कब तक खत्म हो जाएंगी?
ਹੋਣੀ ਲੱਗੀ, ਹੋਣੀ ਲੱਗੀ ਹੈ ਕਿ ਪਹਿਲਾਂ ਲੱਗੀ?
ਹੋਣੀ ਹੋਣੀ ਦੋ ਤਿੰਨ ਦਿਨਾਂ
ਹੋਣੀ ਹੈ।
कल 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 का हुआ हुआ है, वहीं पे kartarpursahib.
क्या चेंज किया आपने?
आप इसको एम्बुलेंस शिफ्ट कर रहे हैं lahor जाके एक्सरे कराए।
होगा ना वहाँ पे।
ठीक है, वो ठीक था, वो चेक किया आपने?
हाँ जी, वो वो नहीं, कंप्रेशन आया हुआ।
चले, कोई जरूरत है ਦੱਸੋ।
ਕੋਈ ਨਹੀਂ, ਮਿਹਰਬਾਨੀ।
ਸਰਦਾਰ ਜੀ, ਕਿੱਥੋਂ ਆਏ ਹੋ, ਕਿਹੜੇ ਜ਼ਿਲ੍ਹੇ ਤੋਂ?
ਹਾਂ, ਫਿਰੋਜ਼ਪੁਰ ਚੌਕ ਹੈ।
ਜੱਟ ਹੋ?
ਹਾਂਜੀ।
ਹਾਂ।
ਹਾਂਜੀ।
ਕਿਹੜੇ?
ਸੰਧੂ।
ਹਾਂ, ਸੰਧੂ ਸਾਹਿਬ ਜ਼ਿੰਦਾਬਾਦ। ਚਲੋ।
चलिए, आप अपनी वीडियो बनाए।
ਕਿਸੇ ਤਰ੍ਹਾਂ ਦੀ ਕੋਈ ਵੀ ਮੈਡੀਕਲ ਕੰਡੀਸ਼ਨ ਆਉਂਦੀ ਹੈ ਤਾਂ ਨਾਲ ਐਂਬੂਲੈਂਸ ਵਗੈਰਾ ਸਭ ਪ੍ਰਬੰਧ ਹੁੰਦਾ ਹੈ। ਇੱਥੇ ਬਾਪੂ ਜੀ ਦੇ ਗਿੱਟੇ ਨੂੰ ਕੋਈ ਤਕਲੀਫ ਸੀਗੀ, ਕੋਈ ਉਤਰਿਆ ਸੋਜ ਵਗੈਰਾ ਆਈ ਹੋਈ ਸੀ, ਤਾਂ ਇਹਨਾਂ ਨੂੰ ਪੂਰਾ ਟਰੀਟਮੈਂਟ ਦਿੱਤਾ ਜਾ ਰਿਹਾ ਤੇ ਸੀਨੀਅਰ ਅਫਸਰ ਵੀ ਪੂਰੀ ਗੌਰ ਰੱਖ ਰਹੇ ਨੇ ਪੇਸ਼ੈਂਟ ਦੀ।
ਨਹੀਂ, ਪਿੱਛੇ ਕਰੋ ਯਾਰ। ਉਹਨੀ ਪੈਰ ਨੂੰ ਸੋਜ ਹੀ ਪੈ ਗਈ ਦੋ ਤਿੰਨ ਦਿਨਾਂ ਦੀ।
ਸੋਜ ਘਰ ਜਾ ਕੇ ਲੈਣੀ।
ਹਾਂ, ਉਹ ਤਾਂ ਟਿਕ ਕੇ ਬੈਠਣ ਨਾਲੇ ਉੱਤੇ।
ਹਵਾ ਲੱਗਣ ਦਿਓ ਸਰਦਾਰ ਸਾਹਿਬ।
ਚਲੋ।
ਵੀਡੀਓ ਬਣਾ ਲਓ ਬਾਬੇ।
ਅੱਛਾ ਜੀ।
ਕੇ ਪ੍ਰਸ਼ਾਦੇ ਪਕਾ ਕੇ ਅੱਜ ਅੱਧ ਕੱਚੇ ਪ੍ਰਸ਼ਾਦੇ ਪਕਾ ਕੇ ਵੀ ਖਾਧੇ। ਫਿਰ ਉੱਥੋਂ ਸਿੱਖ ਗਾਂਹ ਜਦੋਂ ਪਹਾੜਾਂ ਵਿੱਚ ਪ੍ਰਵੇਸ਼ ਕਰਨ ਤੇ ਪਹਾੜਾਂ ਵਿੱਚ ਪ੍ਰਵੇਸ਼ ਕਰਦਿਆਂ ਲਖਪਤ ਰਾਏ ਬਾਈ ਧਾਰ ਦੇ ਪਹਾੜੀ ਰਾਜੇ ਨੂੰ ਹੁਕਮ ਤੇ ਘਾਤ ਕਰ ਦਿਆਂਗੇ। ਸਿੱਖ ਜ਼ਿੰਦਾ ਜਾਂ ਮੁਰਦਾ ਲੱਭਣ ਵਾਲੇ ਨੂੰ ਵੱਡੇ ਇਨਾਮ ਦੇ ਕੇ ਸਰਕਾਰ ਨਵਾਜ਼ੇਗੀ। ਜਸਪਤ ਰਾਏ ਦੇ ਭਰਾ ਲਖਪਤ ਰਾਏ ਨੇ ਐਸਾ ਜ਼ੁਲਮ ਕੀਤਾ, ਸਿੱਖ ਲਾਹੌਰ ਤੋਂ ਹੁੰਦੇ ਵਾਇਆ ਗੁਰਦਾਸਪੁਰ ਨੂੰ ਨਿਕਲ ਕੇ ਤੇ ਫਿਰ ਜਾ ਕੇ ਗੁਰਦਾਸ ਗੁਰਦਾਸਪੁਰ ਦੇ ਅੰਦਰ ਕਾਹਨੂੰਵਾਨ ਦੇ ਛੰਭ ਵਿੱਚ ਰੁਕੇ। ਪਿਆਰੀ ਸਾਧ ਸੰਗਤ, ਕਦੇ ਉਸ ਛੰਭ ਵਿੱਚ ਜਾਣ ਦਾ ਮੌਕਾ ਮਿਲੇ। ਅੱਜ ਉਹ ਬੇਸ਼ੱਕ ਸਥਾਨ ਜਿਹੜੇ ਨੇ ਬੜੇ ਵਿਕਸਿਤ ਹੋ ਚੁੱਕੇ ਨੇ, ਪਰ ਉਹਨਾਂ ਸਥਾਨਾਂ ਉੱਤੇ ਅੱਜ ਵੀ ਜ਼ਮੀਨ ਜਿਹੜੀ ਆ ਸਿਉਂਕ ਭਰੀ ਹੈ, ਸਿਮ ਸੇਮ ਆਉਂਦੀ ਹੈ। ਉਸ ਜ਼ਮੀਨ ਦੇ ਵਿੱਚ ਝੋਨੇ ਦੀ ਫਸਲ ਤਾਂ ਹੋ ਸਕਦੀ ਹੈ, ਕਣਕ ਦੀ ਫਸਲ ਜਿਹੜੇ ਕਿਸਾਨ ਆ ਉਹ ਨਹੀਂ ਲਾ ਸਕਦੇ ਕਿਉਂਕਿ ਜ਼ਮੀਨ ਸੇਮ ਵਾਲੀ ਹੈ। ਇਸ ਕਾਹਨੂੰਵਾਨ ਦੇ ਛੰਭ ਵਿੱਚ ਸਿੱਖਾਂ ਨੇ ਪਨਾਹ ਲਈ। ਪਹਿਲੇ ਤਾਂ ਲਖਪਤ ਰਾਏ ਆਪਣੇ ਸਿਪਾਹੀ ਜੰਗਲ ਵਿੱਚ ਭੇਜਦਾ ਤੇ ਜੰਗਲ ਵਿੱਚ ਜਾ ਕੇ ਤੇ ਸਿੱਖਾਂ ਨੂੰ ਲੱਭਣ ਦਾ ਯਤਨ ਕਰਦਾ, ਪਰ ਜਦੋਂ ਪਕਾ ਰਹੇ ਆ ਜੱਸਾ ਸਿੰਘ ਆਹਲੂਵਾਲੀਆ ਜੀ, ਜੱਸਾ ਸਿੰਘ ਰਾਮਗੜੀਆ ਜੀ, ਸਰਦਾਰ ਮਾਧੋ ਸਿੰਘ ਜੀ ਰੰਗਰੇਟਾ, ਉਹ ਸਾਰੇ ਸਿੱਖ ਇਸ ਪਾਵਨ ਸਥਾਨ ਤੇ ਲੰਗਰ ਲੰਗਰ ਪ੍ਰਸ਼ਾਦਾ ਤਿਆਰ ਕਰ ਰਹੇ ਆ ਤੇ ਇਸ ਐਮਨਾਬਾਦ ਦਾ ਸੱਚਾ ਸੌਦਾ ਸਿੱਖੀ ਜਸਪਤ ਰਾਏ ਆਣ ਕੇ ਸਿੱਖਾਂ ਨੂੰ ਬੇਨਤੀ ਕਰਦਾ ਕਿ ਸਿੱਖੋ, ਜਲਦੀ ਜਲਦੀ ਆਪਣਾ ਬੋਰੀ ਬਿਸਤਰਾ ਚੁੱਕੋ ਤੇ ਰੋੜੀ ਸਾਹਿਬ ਦੇ
ਅਤਿ ਉੱਚਾ ਤਾ ਕਾ ਦਰਬਾਰਾ। ਇਸ ਤਰ੍ਹਾਂ ਇੱਟਾਂ ਦੇ ਨਾਲ ਸ਼ਬਦ ਬਣਾ ਕੇ ਬਹੁਤ ਸੁੰਦਰ ਲਿਖਿਆ ਗਿਆ ਹੈ। ਇਹ ਸਰੋਵਰ ਸਾਹਿਬ ਹੈ।
ਇਹ ਆਪਾਂ ਪਹਿਲਾਂ ਪੜ੍ਹਿਆ ਸੀਗਾ, ਮਨ ਇੱਛਾ ਦਾਨ ਕਰਨਾ ਸਰਬੱਤਰ ਆਸਾ ਪੂਰਨ ਹੈ। ਇਧਰ ਬਾਗ ਹੈ। ਅੱਛਾ ਠੀਕ ਹੈ, ਉਧਰਲੇ ਪਾਸੇ ਅਤਿ ਉੱਚਾ ਤਾ ਕਾ ਦਰਬਾਰਾ ਲਿਖਿਆ, ਤਾਂ ਇਹਦੇ ਇਸ ਪਾਸੇ ਸਭ ਤੋਂ ਵੱਡਾ ਸਤਿਗੁਰੂ ਨਾਨਕ ਲਿਖਿਆ ਹੋਇਆ ਹੈ। ਇਸ ਗੇਟ ਦੇ ਦੋਵੇਂ ਪਾਸੇ ਗੁਰਬਾਣੀ ਦੀਆਂ ਦੋ ਵੱਖਰੀਆਂ ਵੱਖਰੀਆਂ ਤੁਕਾਂ ਲਿਖੀਆਂ ਗਈਆਂ ਨੇ।
ਇੱਕ ਭਾਈ ਇਤਿਹਾਸ ਵਿੱਚ ਜਿਸਦਾ ਨਾਮ ਭਾਈ ਬਾਹੂ ਆਇਆ, ਇਹ ਰੰਗਰੇਟਾ ਸਿੰਘ ਸੀ। ਇਹਨੇ ਹਾਥੀ ਦੀ ਪੂੰਛ ਫੜ ਕੇ ਤੇ ਲਖਪਤ ਰਾਏ ਦੇ ਹਾਥੀ ਤੇ ਚੜ੍ਹ ਕੇ ਤੇ ਲਖਪਤ ਰਾਏ ਦਾ ਸਿਰ ਜਿਹੜਾ ਸੀ ਉਹ ਕਲਮ ਕਰ ਦਿੱਤਾ। ਇਹਦਾ ਸਿਰ ਬਿਨਾਂ ਧੜ ਤੋਂ ਲੈ ਕੇ ਇਹਦਾ ਧੜ ਲਖਪਤ ਰਾਏ ਦਾ ਹਾਥੀ ਨੇ ਜ਼ਕਰੀਆ ਖਾਨ ਕੋਲ ਪਹੁੰਚਿਆ।
ਇਸ ਪਾਸੇ ਬਾਗ ਹੈ
ਕਿ ਮੇਰੇ ਭਰਾ ਦੀ ਮੌਤ ਦਾ ਬਦਲਾ ਜਿਹੜਾ ਉਹ ਮੈਨੂੰ ਲੈ ਕੇ ਇਜਾਜ਼ਤ ਦਿੱਤੀ ਜਾਵੇ।
ਤੇ
ਇਹਨੇ ਆਪਣੀ ਪੱਗ ਲਾਹੀ, ਲਖਪਤ ਰਾਏ ਨੇ ਆਪਣੀ ਪੱਗ ਲਾਹੀ ਤੇ ਪੱਗ ਦਾ ਘੁੱਟ ਜਦ ਤੱਕ ਮੈਂ ਆਪਣੇ ਭਰਾ ਦੀ ਮੌਤ ਦਾ ਬਦਲਾ ਨਹੀਂ ਲੈ ਲੈਂਦਾ, ਸਿੱਖਾਂ ਦਾ ਪੂਰਾ ਘੁੱਟ ਨਹੀਂ ਮੁਕਾ ਦਿੰਦਾ।
ਲੋਕ ਥੋੜ੍ਹਾ ਜਿਹਾ ਜ਼ਿਆਦਾ ਦੂਰ ਦੂਰ ਨਿਕਲ ਗਏ। ਡਿਜ਼ਾਈਨਿੰਗ ਗੁਰਦੁਆਰਾ ਸਾਹਿਬ ਦੀ ਉੱਪਰਲੀ ਛੱਤ ਦੀ ਬਹੁਤ ਸੋਹਣੀ ਹੈ, ਹੇਠਲਾ ਵੀ ਬਹੁਤ ਵਧੀਆ ਹੈਗਾ, ਪਰ ਉੱਪਰ ਜੋ ਡਿਊਟੀ ਸਾਹਿਬ ਦੀ ਜੋ ਛੱਤ ਮੇਨ ਬਣਾਈ ਗਈ ਹੈ ਨਾ, ਬਹੁਤ ਸੋਹਣੀ ਡਿਜ਼ਾਈਨਿੰਗ ਹੈ ਉਹਦੀ। ਇੱਧਰੋਂ ਸਾਹਮਣੇ ਸੂਰਜ ਪੈਣ ਕਰਕੇ ਦਿਖ ਨਹੀਂ ਰਿਹਾ।
ਸਾਰੇ ਸੋਢੀ ਕਹਿ ਕੇ ਸਤਿਕਾਰਿਆ ਕਰਨ, ਸੋਢੀ ਕਿਹਾ ਕਰਨਗੇ। ਇੱਕ ਜਿਹੜਾ ਤੁਸੀਂ ਗੁਰੂ ਗੁਰੂ ਦੀ ਧੁਨ ਜਾਰੀ ਕਰਦੇ ਹੋ ਨਾ, ਤੁਹਾਡੇ ਹਿਰਦਿਆਂ ਵਿੱਚੋਂ ਗੁਰੂ ਦਾ ਡਰ ਨਹੀਂ ਮੁਕਾ ਦਿਆਂਗਾ, ਕੋਈ ਵੀ ਗੁਰ ਗੁਰ ਨੂੰ ਗੁਰ ਨਹੀਂ ਕਹੇਗਾ, ਅੱਜ ਤੋਂ ਬਾਅਦ ਉਹ ਗੁਰੂ ਹੀ ਕਹਿਣਗੇ। ਪਿਆਰੀ ਸਾਧ ਸੰਗਤ, ਉਸ ਵੇਲੇ ਹੁਕਮ ਆਪਣੀ ਜੱਦੀ ਥਾਂ ਆ ਕੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਆਪ ਦੀ ਸੇਵਾ ਵੀ ਕਰਿਆ ਕਰਦੇ। ਉਹਨਾਂ ਪਾਵਨ ਸਥਾਨਾਂ ਤੋਂ ਹੁੰਦਿਆਂ ਇਸ ਪਾਵਨ ਸਥਾਨ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪਣੇ ਚਰਨ ਪਾਏ ਸਨ। ਪਿਆਰੀ ਸਾਧ ਸੰਗਤ, ਇਹ ਪਾਵਨ ਸਥਾਨ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪਣੀਆਂ ਯਾਤਰਾਵਾਂ ਦੌਰਾਨ ਅਹਿਮਦਾਬਾਦ ਦੀ ਗੁਰੂ ਕੀ ਯਾਤਰਾ ਦੌਰਾਨ ਪਵਿੱਤਰ ਕੀਤਾ। ਇਤਿਹਾਸ ਬਹੁਤ ਰੌਸ਼ਨ ਹੈ ਇਸ ਪਾਵਨ ਸਥਾਨ ਦਾ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ ਚੌਦਾਂ ਸੌ ਉਨੱਤਰ ਈਸਵੀ ਦੇ ਵਿੱਚ, ਫਿਰਕਾ ਮੱਕਾ ਕਲਿਆਣ ਦਾ ਪੰਦਰਾਂ ਸੌ ਈਸਵੀ ਤੱਕ ਚੱਲਦੀਆਂ ਰਹੀਆਂ। ਚੌਦਾਂ ਸੌ ਨੜਿਨਵੇਂ ਪੰਦਰਾਂ ਸੌ ਈਸਵੀ ਤੋਂ ਸ਼ੁਰੂ ਹੋ ਕੇ ਸਤਿਗੁਰ ਸੱਚੇ ਪਾਤਸ਼ਾਹ ਹਰ ਉਸ ਇਨਸਾਨ ਤੱਕ ਪਹੁੰਚ ਕਰਦੇ ਆ ਜਿਸ ਇਨਸਾਨ ਨੇ ਵੀ ਆਪਣੇ ਆਪ ਨੂੰ ਆਪਣੇ ਆਪ ਦੀ ਸਾਧਨਾ ਕੀਤੀ।
ਵਾਹਿਗੁਰੂ।
ਇਹ ਪਾਵਨ ਸਥਾਨ ਜਿਸ ਸਥਾਨ ਤੇ ਅੱਜ ਅਸੀਂ ਬੈਠੇ ਹੋਏ ਹਾਂ, ਇਹ ਪਾਵਨ ਸਥਾਨ ਪੰਜਾਬ ਦੇ Bhai Lalo ਜੀ,
ਅਮ ਭਾਈ ਸਾਹਿਬ ਦੱਸ ਸਕਦੇ ਹੋ?
ਇਹ ਵਹੀ ਸੱਚਖੰਡ ਸਥਾਨ ਹੈ।
ਅੱਛਾ ਠੀਕ ਹੈ।
ਮੇਨ ਸਥਾਨ ਜਿਹੜਾ ਹੈ ਨਾ, ਜਿੱਥੇ ਤੁਸੀਂ ਪਹਿਲੇ ਦਰਸ਼ਨ।
ਹਾਂ ਹਾਂ।
ਰਸਤੇ ਤੇ ਪਾ ਕੇ।
ਸਤਿਗੁਰ ਦੇ ਚਰਨਾਂ ਵਿੱਚ ਜੋੜਨਾ।
ਪਾਣੀ ਚਾਹ ਸੰਗਤ ਵਾਸਤੇ ਤਿਆਰ ਕੀਤਾ ਗਿਆ, ਆਪਾਂ ਵੀ ਛਕ ਲਈਏ।
ਪਿਆਰੀ ਸਾਧ ਸੰਗਤ, Bhai Lalo ਗੁਰੂ ਨਾਨਕ ਪਾਤਸ਼ਾਹ ਜੀ ਦਾ ਇੱਕੋ ਇੱਕ ਅਜਿਹਾ ਸਿੱਖ ਹੋਇਆ ਜਿਸ ਸਿੱਖ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਮੁਖਾਤਬ ਹੋ ਕੇ ਚਾਰ ਸ਼ਬਦ ਵੀ ਉਚਾਰਨ ਕੀਤੇ। ਭਾਈ ਲਾਲੋ ਦੀ ਨਾਲ ਕੀਤੀ ਉਸ ਭਵਿੱਖਬਾਣੀ ਨੂੰ ਸਤਿਗੁਰ ਨੇ ਸੱਚ ਵੀ ਕੀਤਾ ਕਿ ਭਾਈ ਲਾਲੋ ਦੇ ਘਰ ਵਿੱਚ ਆਣ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਰਵਾਜ਼ਾ ਖੜਕਾਉਂਦੇ ਨੇ। ਭਾਈ ਲਾਲੋ ਗੁਰੂ ਨਾਨਕ ਪਾਤਸ਼ਾਹ ਜੀ ਦਾ ਬਹੁਤ ਨਿਮਰਤਾ ਭਰਿਆ ਸਿੱਖ ਸੀ। ਇਸ ਸਿੱਖ ਨੇ ਆਪਣੀ ਅੱਖੀਂ ਬਾਬਰ ਦੇ ਹਮਲੇ ਨੂੰ ਤੱਕਿਆ। ਇਸ ਸਿੱਖ ਨੇ ਆਪਣੇ ਰਸਮਾਂ ਦੇ ਨਾਲ ਸਤਿਗੁਰ ਨੂੰ ਬਾਬਰ ਦੇ ਹਮਲੇ ਦੀ ਸਾਰੀ ਜਾਣਕਾਰੀ ਦਿੱਤੀ ਤੇ ਇਸੇ ਸਿੱਖ ਦੇ ਘਰ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਆਪਣਾ ਪ੍ਰਸ਼ਾਦਾ ਪਾਣੀ ਛਕਦੇ ਸੀ। ਅਸੀਂ ਕਈ ਵਾਰ ਆਪਣੇ ਘਰਾਂ ਵਿੱਚ ਲੱਗੀਆਂ ਤਸਵੀਰਾਂ ਦੇਖਦੇ ਹਾਂ ਤੇ ਘਰਾਂ ਤੱਕ ਵੀ ਪਹੁੰਚ ਕੀਤੀ, ਟਿਕਾਣਿਆਂ ਤੱਕ ਵੀ ਪਹੁੰਚ ਕੀਤੀ, ਪਰ ਸਾਰੇ ਇਤਿਹਾਸ ਵਿੱਚ ਭਾਈ ਲਾਲੋ ਕੇਵਲ ਇੱਕੋ ਇੱਕ ਵਾਰੀ ਨਾਨਕ ਫਕੀਰ ਨੂੰ ਪ੍ਰਸ਼ਾਦਾ ਛਕਾ ਲਿਆ ਤੇ ਮੇਰਾ ਭਾਣਾ ਬੱਚਾ ਖਰੀਦ ਦੇਣਗੇ। ਮੇਰੇ ਸਤਿਗੁਰ ਸੱਚੇ ਪਾਤਸ਼ਾਹ ਭਾਈ ਜੀ ਸ਼ਿਵਨਾਥਪੁਰ ਤੇ ਰਾਜਾ ਸ਼ਿਵਨਾਥ ਵੀ ਸ਼੍ਰੀਲੰਕਾ ਦਾ ਰਾਜਾ ਸੀ, ਜਿਹੜਾ ਸਤਿਗੁਰ ਨੂੰ ਮੋਹਿਤ ਕਰਨ ਵਾਸਤੇ ਜਾਦੂਗਰ ਨੂੰ ਜਾਂ ਭੁੱਲ ਭੇਜਦਾ ਹੈ ਤੇ ਮੇਰੇ।
ਰਹਿਰਾਸ ਸਾਹਿਬ ਦੇ ਪਾਠ ਤੋਂ ਬਾਅਦ ਹੁਣ ਬੱਸਾਂ ਰੈਡੀ ਹੋ ਗਈਆਂ। ਪਹਿਲਾਂ ਦੋ ਨੰਬਰ ਬੱਸ ਦੇ ਵਿੱਚ ਪ੍ਰੋਬਲਮ ਸੀਗੀ, ਕੋਈ ਪਿੱਛੇ ਰੁਕ ਗਈ ਸੀ ਉਹ, ਤੇ ਹੁਣ ਸਾਰੀਆਂ ਬੱਸਾਂ ਰੈਡੀ ਨੇ ਤੇ ਸੰਗਤ ਆਪਣੀਆਂ ਬੱਸਾਂ ਵੱਲ ਰਵਾਨਾ। ਹੁਣ ਚੱਲਦੇ ਹਾਂ ਆਪਾਂ ਗੁਰਦੁਆਰਾ ਡੇਰਾ ਸਾਹਿਬ ਲਾਹੌਰ। ਕਵੇਲਾ ਹੋ ਗਿਆ, ਹਨੇਰਾ ਹੋ ਗਿਆ, ਤੇ ਹੁਣ ਆਪਾਂ ਚੱਲਦੇ ਹਾਂ ਆਪਣੀਆਂ ਬੱਸਾਂ ਵੱਲ। ਪ੍ਰੋਬਲਮ ਆਈ ਤੇ
ਇੱਧਰ ਨਹੀਂ ਖੜੀਆਂ ਸੀ ਬੱਸਾਂ ਕਿ ਇੱਥੇ ਤਾਰਿਆ ਸੀ?
ਉਰੇ ਤਾਰਿਆ ਸੀ, ਉਧਰ ਲੱਗ ਗਈਆਂ ਸਾਈਡ ਤੇ।